ਅੱਜ ਦੇ ਫਰਮਾਨ ਦੇ ਵਿੱਚ ਕੀ ਹੁਕਮ ਕਰ ਰਹੇ ਹਨ, ਕਿਉਂਕਿ ਸਤਿਗੁਰੂ ਜੀ ਦਾ ਹੁਕਮ ਹੁੰਦਾ ਹੈ। ਸਤਿਗੁਰੂ ਜੀ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਛੇ ਸੌ ਇਕਿਆਸੀ ਅੰਗ ਦੇ ਵਿੱਚ ਅੱਜ ਦਾ ਜੋ ਹੁਕਮ ਹੈ ਸਤਿਗੁਰੂ ਜੀ ਦੱਸਣਾ ਕਰਦੇ ਹਨ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਹਨ, ਛੜਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਸਤਿਗੁਰੂ ਜੀ ਕਹਿੰਦੇ ਛੜਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਕਹਿੰਦੇ ਜਿਹੜਾ ਮਨੁੱਖ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਸਤਿਗੁਰੂ ਜੀ ਨੂੰ ਆਪਣਾ ਹਾਜ਼ਰ ਨਾਜ਼ਰ ਗੁਰੂ ਮੰਨ ਲੈਂਦਾ ਹੈ। ਜਿਵੇਂ ਕਿ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਕਹਿੰਦੇ ਬਿਰਥੀ ਨਾ ਜਾਏ ਜਨ ਕੀ ਅਰਦਾਸ। ਅਰਦਾਸ ਦੇ ਵਿੱਚ ਬੜੀ ਵੱਡੀ ਤਾਕਤ ਹੈ। ਸਿੱਖ ਕੋਈ ਵੀ ਕਾਰਜ ਕਰਦਾ ਹੈ ਪਹਿਲਾਂ ਅਰਦਾਸ ਕਰਦਾ ਹੈ, ਕਿਉਂਕਿ ਅਰਦਾਸ ਤੋਂ ਬਿਨਾਂ ਸਿੱਖ ਦਾ ਕਾਰਜ ਅਧੂਰਾ ਹੈ। ਇਸ ਕਰਕੇ ਸਿੱਖ ਦੇ ਲਈ ਅਰਦਾਸ ਕਰਨੀ ਅਤੀ ਜ਼ਰੂਰੀ ਹੈ। ਅਰਦਾਸ ਤੋਂ ਬਿਨਾਂ ਕੋਈ ਵੀ ਕਾਰਜ ਨਹੀਂ ਕਰ ਸਕਦਾ ਸਿੱਖ। ਭਾਵੇਂ ਅੱਜ ਅਸੀਂ ਨਹੀਂ ਮੰਨਦੇ ਕਈ ਲੋਕ, ਪਰ ਅਰਦਾਸ ਤੋਂ ਬਿਨਾਂ ਸਿੱਖ ਦਾ ਕਾਰਜ ਅਧੂਰਾ ਹੈ। ਸਤਿਗੁਰੂ ਜੀ ਕਹਿੰਦੇ ਛੜਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਹ ਸਤਿਗੁਰੂ ਜੀ ਕਹਿੰਦੇ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਮਾਇਆ ਵਾਲੀਆਂ ਤਾਕਤਾਂ ਹਨ, ਉਹਨਾਂ ਤੋਂ ਕਹਿੰਦੇ ਛੜਾਏ ਲਿਓ ਮਹਾਬਲੀ ਤੇ। ਮਹਾਬਲੀ ਵੱਡੀਆਂ ਵੱਡੀਆਂ ਤਾਕਤਾਂ ਤੋਂ ਪਾਤਸ਼ਾਹ ਛਡਾ ਲੈਂਦਾ ਹੈ, ਦੂਰ ਕਰ ਦਿੰਦਾ ਹੈ। ਸਿੱਖ ਦੇ ਵਿੱਚ ਨਿਮਰਤਾ ਆ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਇਸ ਜੁਗ ਮਹਿ ਸ਼ੋਭਾ ਨਾਮ ਕੀ, ਵਿਣ ਨਾਵੈ ਸ਼ੋਭ ਨਾ ਹੋਈ। ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਸਤਿਗੁਰੂ ਜੀ ਕਹਿੰਦੇ ਇਸ ਜਗਤ ਦੇ ਵਿੱਚ ਨਾਮ ਦੀ ਸ਼ੋਭਾ ਹੈ, ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ, ਪਰ ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ, ਕਹਿੰਦੇ ਚਾਰ ਦਿਹਾੜੇ ਹੱਥਾਂ ਦੀ ਮੈਲ ਜਿਹਨੂੰ ਕਿਹਾ ਜਾਂਦਾ ਹੈ ਮਾਇਆ ਨੂੰ, ਇਹਦੀ ਬਿਲਮ ਜਿਹੜੀ ਇਹਦੀ ਭੁੱਖ ਹੈ ਉਹ ਨਹੀਂ ਮਿਟ ਰਹੀ ਹੈ, ਜਾਂਦੀ ਬਿਲਮ ਨਾ ਹੋਈ। ਸਤਿਗੁਰੂ ਜੀ ਕਹਿੰਦੇ ਇਸ ਨਾਮ ਦੀ ਬਰਕਤ ਦੇ ਨਾਲ, ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ, ਨਾਮ ਦੀ ਬਰਕਤ ਦੇ ਨਾਲ, gurbani ਦੇ ਨਾਲ ਵੱਡੇ ਵੱਡੇ ਜਿਹੜੇ ਮਹਾਬਲੀ ਕਹਿ ਦਈਏ, ਮਾਇਆ ਦੀ ਵੱਡੀਆਂ ਵੱਡੀਆਂ ਤਾਕਤਾਂ ਹਨ, ਉਹਨਾਂ ਤੋਂ ਸਤਿਗੁਰੂ ਸਾਨੂੰ ਛੁਡਾ ਲੈਂਦਾ ਹੈ। ਏਕ ਨਾਮ ਦਿਓ ਮਨ ਮੰਤਾ, ਬਿਨਸ ਨਾ ਕਤਹੂ ਜਾਤ।
ਸਤਿਗੁਰੂ ਜੀ ਕਹਿੰਦੇ ਏਕ ਨਾਮ ਦਿਓ ਮਨ ਮੰਤਾ। ਇੱਕ ਨਾਮ ਹੈ ਮਨ ਮੰਤਾ, ਕਹਿੰਦੇ ਇੱਕ ਮੰਤਰ ਦੀ ਤਰ੍ਹਾਂ ਇੱਕ ਨਾਮ ਦਿੱਤਾ ਹੈ ਸਤਿਗੁਰੂ ਜੀ ਨੇ ਸਾਨੂੰ, ਜਿਹੜਾ ਕਿ ਬਿਨਸ ਨਾ ਕਤਹੂੰ ਜਾਤ, ਕਹਿੰਦੇ ਕਦੇ ਵੀ ਉਹ ਗਵਾਚਦਾ ਨਹੀਂ ਹੈ, ਬਿਨਸਦਾ ਨਹੀਂ ਹੈ। ਬਿਨਸ ਦਾ ਭਾਵ ਹੈ ਗਵਾਚਣਾ। ਕਹਿੰਦੇ ਉਹ ਇਹੋ ਜਿਹਾ ਨਾਮ ਮੰਤਰ ਦਿੱਤਾ ਹੈ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੁਰੂ ਦਾ ਮੰਤਰ ਹੈ ਜਿਹੜਾ ਸਾਡੇ ਹਉਮੈ ਆਦਿਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਪੰਜੇ ਵਿਕਾਰ ਹਨ, ਉਹਨਾਂ ਤੋਂ ਸਾਨੂੰ ਬਚਾ ਕੇ ਰੱਖਦਾ ਹੈ। ਇਹ ਇੱਕ ਘੁਣਾ ਹੈ, ਜਿਹੜੇ ਵਿਕਾਰ ਹਨ ਇੱਕ ਘੁਣਾ ਹੈ। ਜਿਵੇਂ ਕਿ ਲੱਕੜ ਦੇ ਵਿੱਚ ਕੋਈ ਘੁਣਾ ਲੱਗ ਜਾਵੇ, ਉਹ ਲੱਕੜ ਅੰਦਰੋਂ ਖੋਖਲੀ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਉਸੇ ਤਰ੍ਹਾਂ ਹੀ ਸਾਡਾ ਸਰੀਰ ਹੈ। ਸਤਿਗੁਰੂ ਜੀ ਕਹਿੰਦੇ ਇਹ ਸਰੀਰਾ ਮੇਰਿਆ ਇਸ ਜੁਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਕਹਿੰਦੇ ਤੂੰ ਕੀ ਕਰਮ ਕਮਾਇਆ ਹੈ, ਕੀ ਲੈਣ ਆਇਆ ਹੈ ਇਸ ਜਗਤ ਦੇ ਵਿੱਚ। ਸਤਿਗੁਰੂ ਜੀ ਨੇ ਬੜਾ ਸਾਨੂੰ ਆਨੰਦ ਸਾਹਿਬ ਦੇ ਵਿੱਚ ਅਸੀਂ ਪੜ੍ਹਦੇ ਹਾਂ, ਕੱਲਾ ਕੱਲਾ ਅੱਖਰ ਸਾਡੇ ਦਿਮਾਗ ਦੇ ਵਿੱਚ ਸਮਝ ਆਉਂਦਾ ਹੈ। ਸਤਿਗੁਰੂ ਜੀ ਨੇ ਇੰਨਾ ਸਪਸ਼ਟ, ਇੰਨਾ ਸੌਖੇ ਅੱਖਰਾਂ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਆਨੰਦ ਸਾਹਿਬ ਦੇ ਵਿੱਚ ਦੱਸਿਆ ਹੈ। ਇਹ ਨੇਤਰ ਹੋ ਮੇਰਿਓ, ਇਹ ਸਰਵਣ ਹੋ ਮੇਰਿਓ। ਕੱਲੀ ਕੱਲੀ ਚੀਜ਼ ਨੂੰ ਸਤਿਗੁਰੂ ਜੀ ਨੇ ਸਾਡੇ ਸਰੀਰ ਦੇ ਅੰਗ ਜਿੰਨੇ ਹਨ ਉਹਨਾਂ ਨੂੰ ਸੰਬੋਧਨ ਕਰਕੇ ਦੱਸਿਆ ਹੈ। ਇਸ ਕਰਕੇ ਇਸ ਜਗਤ ਦੇ ਵਿੱਚ ਨਾਮ ਦੀ ਸ਼ੋਭਾ ਹੈ। ਸਤਿਗੁਰੂ ਜੀ ਕਹਿੰਦੇ ਏਕ ਨਾਮ ਦਿਓ ਮਨ ਮੰਤਾ, ਰਹੋ ਵਿਚਾਰ ਵਿਚਾਰ ਤੇ ਰਹੀਏ। ਏਕ ਨਾਮ ਦਿਓ ਮਨ ਮੰਤਾ ਬਿਨਸ ਨ ਕਤਹੂੰ ਜਾਤ। ਕਹਿੰਦੇ ਇਹੋ ਜਿਹਾ ਸਤਿਗੁਰੂ ਜੀ ਨੇ ਸਾਨੂੰ ਨਾਮ ਦਿੱਤਾ ਹੈ ਜਿਹੜਾ ਕਦੇ ਵੀ ਗਵਾਚਣ ਵਾਲਾ ਨਹੀਂ ਹੈ। ਸਤਿਗੁਰ ਪੂਰਾ ਕੀਨੀ ਦਾਤ। ਕਹਿੰਦੇ ਸਤਿਗੁਰੂ ਜੀ ਨੇ ਮੇਰੇ ਉੱਪਰ ਐਸੀ ਬਖਸ਼ਿਸ਼ ਕਰ ਦਿੱਤੀ ਹੈ। ਸਤਿਗੁਰ ਪੂਰਾ, ਉਸ ਪੂਰਨ ਸਤਿਗੁਰੂ ਜੀ ਨੇ ਐਸੀ ਬਖਸ਼ਿਸ਼ ਕਰ, ਕਰ ਦਿੱਤੀ ਹੈ ਕਿ ਮੇਰਾ ਜਿਹੜਾ ਇਹ ਨਾਮ ਹੈ, ਮੰਤਰ ਹੈ, ਮੇਰੇ ਅੰਦਰ ਹਿਰਦੇ ਦੇ ਵਿੱਚ ਚੱਲ ਰਿਹਾ ਹੈ। ਜਦੋਂ ਆਪਣੇ ਕੋਈ ਵੀ ਆਪਾਂ ਕੋਈ ਕਾਰਜ ਕਰਦੇ ਹਾਂ, ਕਾਰਜ ਕਰਦੇ ਸਮੇਂ ਵੀ ਸਾਡੇ ਅੰਦਰੋਂ ਆਵਾਜ਼ ਆਉਣੀ ਚਾਹੀਦੀ ਹੈ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਦਾ ਜਿਹੜਾ ਮੰਤਰ ਹੈ ਇਹ ਹਉਮੈ ਆਦਿਕ ਰੋਗਾਂ ਨੂੰ ਸਾਨੂੰ ਦੂਰ ਕਰ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਤਿਗੁਰ ਪੂਰੈ ਕੀਨੀ ਦਾਤ। ਕਹਿੰਦੇ ਸਤਿਗੁਰੂ ਜੀ ਨੇ ਸਾਨੂੰ ਐਸੀ ਬਖਸ਼ਿਸ਼ ਦੇ ਦਿੱਤੀ ਹੈ ਨਾਮ ਦੀ। ਹਰ ਹਰ ਨਾਮ ਦਿਓ ਕੀਰਤਨ ਕੋ ਭਈ ਹਮਾਰੀ ਗਾਤ।
ਸਤਿਗੁਰੂ ਜੀ ਤੇ ਕਹਿੰਦੇ ਹਰ ਹਰ ਨਾਮ ਦੀਓ ਕੀਰਤਨ ਕਾਓ। ਕਹਿੰਦੇ ਸਾਨੂੰ ਕੀਰਤਨ ਕਰਨ ਦੇ ਲਈ ਇਹੋ ਜਿਹਾ ਨਾਮ ਦੇ ਦਿੱਤਾ ਹੈ, ਭਾਵ ਕਿ ਅਸੀਂ ਕੀਰਤਨ ਕਰਦੇ ਹਾਂ, ਆਨੰਦ ਲੈਂਦੇ ਹਾਂ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੋ ਪਿਆਰਿਆ। ਕਹਿੰਦੇ ਆਨੰਦ ਅਸੀਂ ਬੜੀਆਂ ਚੀਜ਼ਾਂ ਨੂੰ ਕਹਿੰਦੇ ਹਾਂ, ਸਾਨੂੰ ਆਨੰਦ ਆ ਗਿਆ ਜੀ, ਆਹ ਛਕ ਕੇ ਆਨੰਦ ਆ ਗਿਆ, ਆਹ ਸਾਨੂੰ ਦੇਖ ਕੇ ਆਨੰਦ ਆ ਗਿਆ, ਪਰ ਕੋਈ ਉਹ ਆਨੰਦ ਨਹੀਂ ਹੈ। ਉਹ ਕੀ ਹੈ? ਉਹ ਖੁਸ਼ੀ ਹੈ। ਖੁਸ਼ੀ ਅਤੇ ਆਨੰਦ ਦੇ ਵਿੱਚ ਬੜਾ ਫਰਕ ਹੈ। ਆਨੰਦ ਜਿਹੜਾ ਹੈ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਜਦੋਂ ਸਾਡੇ ਅੰਦਰ ਆਨੰਦ ਪੈਦਾ ਹੋ ਗਿਆ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਗੁਰੂ ਨੂੰ ਜਿਹੜਾ ਜਾਣਦਾ ਹੈ ਉਹਨੂੰ ਪਤਾ ਹੈ ਆਨੰਦ ਕੀ ਹੈ। ਇਸ ਕਰਕੇ ਇਹ ਜਿਹੜੇ ਮਨ ਦੀ ਜਿਹੜੀ ਖੁਸ਼ੀ ਹੈ, ਮਨ ਦਾ ਥੋੜਾ ਸਮਾਂ ਹੱਸਣਾ ਖੇਡਣਾ ਹੈ, ਕੋਈ ਚੀਜ਼ ਵਸਤੂ ਸਾਨੂੰ ਚੰਗੀ ਲੱਗਦੀ ਹੈ, ਮਨ ਨੂੰ ਚੰਗੀ ਲੱਗਦੀ ਹੈ, ਉਹ ਸਾਡਾ ਥੋੜੇ ਸਮੇਂ ਦੇ ਲਈ ਸੁੱਖ ਹੈ, ਥੋੜੇ ਸਮੇਂ ਦੀ ਖੁਸ਼ੀ ਹੈ। ਪਰ ਜਿਹੜਾ ਨਾਮ ਹੈ, ਨਾਮ ਜਿਹੜਾ ਹੈ, ਨਾਮ ਦੇ ਕਰਕੇ ਸਾਡੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ, ਉਹ ਸਦਾ ਲਈ ਹੈ, ਕਦੇ ਖਤਮ ਹੋਣ ਵਾਲਾ ਨਹੀਂ ਹੈ। ਕਦੇ ਸੁਣਿਆ ਹੈ ਕਿ ਅੱਜ ਮੈਨੂੰ ਆਨੰਦ ਆ ਗਿਆ ਬਾਣੀ ਪੜ੍ਹ ਕੇ, ਕੱਲ੍ਹ ਨੂੰ ਨਹੀਂ ਆਵੇਗਾ? ਬਾਣੀ ਅੰਤਰ ਧਿਆਨ ਹੋ ਕੇ ਪੜ੍ਹਨੀ ਹੈ, ਇਹ ਨਹੀਂ ਹੈ ਕਿ ਸਾਨੂੰ ਨੀਂਦ ਆ ਰਹੀ ਹੈ ਬਾਣੀ ਪੜ੍ਹਦੇ ਹਾਂ ਅਸੀਂ, ਵਿੱਚੋਂ ਡੋਲੇ ਆਈ ਜਾਂਦੇ ਹਨ, ਉਸ ਤਰ੍ਹਾਂ ਨਹੀਂ। ਹੌਲੀ ਹੌਲੀ ਸਮਾਂ ਪੈ ਕਰਕੇ ਸਾਡੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹੋ ਜਿਹਾ ਸਾਨੂੰ ਸਤਿਗੁਰੂ ਜੀ ਨੇ ਨਾਮ ਦਾ ਜਿਹੜਾ ਕੀਰਤਨ ਹੈ, ਹਰ ਹਰ ਉਹ ਪਰਮਾਤਮਾ ਪਾਤਸ਼ਾਹ ਦਾ ਜਿਹੜਾ ਨਾਮ ਹੈ, ਉਹ ਕੀਰਤਨ ਵਰਗਾ ਸਾਨੂੰ ਨਾਮ ਦਿੱਤਾ ਹੈ। ਕਹਿੰਦੇ ਭਈ ਹਮਾਰੀ ਗਾਤ, ਉਹ ਇਸ ਕਰਕੇ ਉਹ ਜਿਹੜੀ ਅਵਸਥਾ ਹੈ, ਗਾਤ ਹੈ, ਜਿਹੜੀ ਸਾਡੀ ਅਵਸਥਾ ਹੈ, ਉਹਦੇ ਨਾਲ ਸਾਡੀ ਅਵਸਥਾ ਉੱਚੀ ਹੋ ਜਾਂਦੀ ਹੈ। ਉਸ ਨਾਮ ਦੇ ਨਾਲ ਸਾਡੀ ਅਵਸਥਾ ਉੱਚੀ ਹੋ ਜਾਂਦੀ ਹੈ। ਰਹਾਓ। ਸਤਿਗੁਰੂ ਜੀ ਵਿਸ਼ਰਾਮ ਦੇ ਕੇ ਸਮਝਾਉਣਾ ਕਰਦੇ ਹਨ। ਰਹਾਓ ਪਦ ਹੈ ਵਿਸ਼ਰਾਮ ਦਾ, ਥੋੜਾ ਸਮਾਂ ਰੁਕ ਕੇ ਫਿਰ ਸਤਿਗੁਰੂ ਜੀ ਦੱਸਣਾ ਕਰਦੇ ਹਨ। ਅੰਗੀਕਾਰ ਕੀਓ ਪ੍ਰਭ ਆਪਣੈ, ਭਗਤਨ ਕੀ ਰਾਖੀ ਪਾਤ। ਸਤਿਗੁਰੂ ਜੀ ਕਹਿੰਦੇ ਅੰਗੀਕਾਰ ਕੀਓ ਪ੍ਰਭ ਆਪਣੈ, ਭਗਤਨ ਕੀ ਰਾਖੀ ਪਾਤ। ਕਹਿੰਦੇ ਉਹ ਪਰਮਾਤਮਾ ਪਾਤਸ਼ਾਹ ਆਪਣੇ ਭਗਤਾਂ ਦੀ ਲਾਜ ਆਪ ਰੱਖਦਾ ਹੈ। ਉਹ ਪਰਮਾਤਮਾ ਪਾਤਸ਼ਾਹ ਐਸਾ ਹੈ ਜਿਹੜੇ ਉਹਦੇ ਭਗਤ, ਜਿਹੜੇ ਉਹਦੇ ਗੋਲੇ ਹੋ ਜਾਂਦੇ ਹਨ, ਜਿਹੜੇ ਉਹਦੇ ਸੇਵਕ ਬਣ ਜਾਂਦੇ ਹਨ, ਉਹ ਆਪਣੇ ਭਗਤਾਂ ਦਾ ਪੱਖ ਰੱਖਦਾ ਹੈ, ਉਹਨਾਂ ਦਾ ਪੱਖ ਕਰਦਾ ਹੈ, ਉਹਨਾਂ ਦੀ ਇੱਜ਼ਤ ਰੱਖਦਾ ਹੈ।
ਭਗਤਨ ਕੀ ਰਾਖੀ ਪਾਤ, ਪਾਤ ਭਾਵ ਇੱਜ਼ਤ, ਪੱਤ, ਆਪਣੇ ਭਗਤਾਂ ਦੀ ਰਾਖੀ ਰੱਖਦਾ ਹੈ, ਪੱਤ ਰੱਖਦਾ ਹੈ। ਇਸ ਕਰਕੇ ਉਸ ਪਰਮਾਤਮਾ ਨੂੰ ਸਾਨੂੰ ਹਮੇਸ਼ਾ ਜਪਣਾ ਚਾਹੀਦਾ ਹੈ, ਜਿਸ ਸਤਿਗੁਰੂ ਜੀ ਨੇ ਸਾਡੀ ਇੱਜ਼ਤ ਰੱਖਣੀ ਹੈ, ਸਾਡੀ ਜਗਤ ਦੇ ਵਿੱਚ ਇੱਜ਼ਤ ਬਣਾਉਣੀ ਹੈ, ਉਸ ਪਰਮਾਤਮਾ ਪਾਤਸ਼ਾਹ ਨੂੰ ਜਪਣਾ ਚਾਹੀਦਾ ਹੈ। ਨਾਨਕ ਚਰਨ ਗਹੇ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ। ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਕਹਿੰਦੇ, ਨਾਨਕ ਚਰਨ ਗਹੇ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ। ਨਾਨਕ ਜੀ ਕਹਿੰਦੇ, ਜਿਸ ਮਨੁੱਖ ਨੇ ਉਸ ਪਰਮਾਤਮਾ ਦੇ ਚਰਨ ਫੜ ਲਏ ਹਨ, ਉਹ ਆਤਮਿਕ ਆਨੰਦ ਉਹਦੇ ਅੰਦਰ ਪੈਦਾ ਹੋ ਗਿਆ ਹੈ। ਸੁਖ ਪਾਇਓ ਦਿਨ ਰਾਤ, ਦਿਨ ਰਾਤ ਉਹਦੇ ਅੰਦਰ ਵਾਜੇ ਵੱਜਣ ਲੱਗ ਜਾਂਦੇ ਹਨ। ਅਨਾਹਤ ਦੇ ਵਾਜੇ, ਅਨਹਦ ਵਾਜੇ ਉਹ ਵੱਜਣ ਲੱਗ ਜਾਂਦੇ ਹਨ। ਨਾਨਕ ਚਰਨ ਗਹੇ ਪ੍ਰਭ ਆਪਣੇ, ਜਿਹੜੇ ਸਤਿਗੁਰੂ ਜੀ ਨਾਨਕ ਦੀ ਸ਼ਰਨ ਦੇ ਵਿੱਚ ਆ ਜਾਂਦੇ ਹਨ, ਉਹਨਾਂ ਦੇ ਅੰਦਰ ਜਿਹੜੇ ਹਨ ਉਹ ਅਨਾਹਦ ਵਾਜੇ ਜਿਹੜੇ ਵੱਜਣ ਲੱਗ ਜਾਂਦੇ ਹਨ, ਜਿਹੜੇ ਕਦੇ ਵੀ ਨਹੀਂ ਖਤਮ ਹੁੰਦੇ ਹਨ, ਉਹ ਵਾਜੇ ਵੱਜਣ ਲੱਗ ਜਾਂਦੇ ਹਨ। ਉਹ ਧੁਨਾਂ ਜਿਹੜੀਆਂ ਹਨ ਸਤਿਗੁਰੂ ਜੀ ਦੇ ਨਾਮ ਦੀਆਂ, ਉਹ ਅੰਦਰ ਚੱਲਣ ਲੱਗ ਜਾਂਦੀਆਂ ਹਨ। ਇਸ ਕਰਕੇ ਸਤਿਗੁਰੂ ਜੀ ਪਰਮਾਤਮਾ ਪਾਤਸ਼ਾਹ, ਜਿੰਨੇ ਵੀ ਸਤਿਗੁਰੂ ਜੀ ਦੇ ਅੰਗ ਹਨ, ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਸਤਿਗੁਰੂ ਜੀ ਨਾਮ ਦੀ ਮਹਿਮਾ ਦੱਸਦੇ ਹਨ। ਸਾਰੇ ਕੱਲੇ ਕੱਲੇ ਅੱਖਰ ਦੇ ਵਿੱਚ ਨਾਮ ਦੀ ਮਹਿਮਾ ਦੱਸੀ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਨਾਮ ਬਾਣੀ ਦੀ ਦਾਤ ਬਖਸ਼ਿਸ਼ ਕਰਨ, ਗੁਰੂ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ, ਸੇਵਾ ਅਤੇ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੀ ਆਦ ਦਰਬਾਰ ਜੀ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।